ਲਓ ਵੀ ਦੋਸਤੋ, ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਸਰਦੀਆਂ ਦੇ ਇਸ ਗਰਮ ਮਾਲ ਦੀ ਸੇਲ ਲੱਗੀ ਹੈ, ਐਕਸਪੋਰਟ ਸਰਪਲਸ ਦੀ ਸੇਲ ਹੈ। ਇੱਥੇ ਬਹੁਤ ਸਸਤਾ ਸਮਾਨ ਮਿਲ ਰਿਹਾ ਹੈ ਤੇ ਕੀ ਰੇਟ ਦੇ ਰਿਹਾ ਬਾਈ ਤੇ ਕਿਹੋ ਜੀ ਵੈਰਾਈਟੀ ਹੈ, ਤੁਹਾਨੂੰ ਗੱਲਬਾਤ ਕਰਾਉਣੇ ਆ ਬਾਈ ਓਨਰ ਦੇ ਨਾਲ। ਹਾਂਜੀ ਬਾਈ ਜੀ, ਕੀ ਆਈਟਮ ਆਪਾਂ ਰੱਖੀ
ਜੀ ਆਇਆਂ ਨੂੰ ਹਰਦੇਵ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ।
ਸ਼ੁਕਰੀਆ ਜੀ। ਆਪਾਂ ਕੀ ਕੁਝ ਰੱਖਿਆ ਜੀ?
ਬਾਈ ਜੀ, ਆਪਣਾ ਨਾ ਐਕਸਪੋਰਟ ਸਰਪਲਸ ਦਾ ਕੰਮ ਹੈ।
ਅੱਛਾ।
ਆਪਣੇ ਕੋਲ ਆਲ ਟੂ ਚੀਜ਼ਾਂ ਹੁੰਦੀਆਂ ਨੇ, ਬੱਚਿਆਂ ਦੇ, ਲੇਡੀਜ਼ ਦੇ, ਜੈਂਟਸ ਦੇ, ਹਰ ਮਾਲ ਹੁੰਦਾ ਹੈ।
ਅੱਛਾ।
ਸਾਰਾ ਬ੍ਰਾਂਡਡ ਹੁੰਦਾ ਐਕਸਪੋਰਟ ਦਾ।
ਅੱਛਾ, ਬ੍ਰਾਂਡਡ ਹੁੰਦਾ ਸਾਰਾ?
ਹਾਂਜੀ, ਸਾਰਾ ਓਰੀਜਨਲ ਬ੍ਰਾਂਡਡ ਹੁੰਦਾ ਹੈ।
ਰੇਟ ਕੀ ਹੈ ਪਹਿਲਾਂ ਤਾਂ
ਇਹ ਸਾਰੇ 200 ਰੁਪਏ ਜੀ।
ਅੱਛਾ, 200 ਰੁਪਏ ਚ ਸਾਰਾ?
ਹਾਂਜੀ ਹਾਂ।
ਆਹ ਤਾਂ ਆਈਟਮ ਨਵੀਂ ਹੀ ਲੱਗਦੀ ਹੈ ਯਾਰ।
ਸਾਰੇ ਵਿੱਚ ਹੀ ਆਉਂਦੇ ਜੀ।
ਅੱਛਾ, ਵਿੱਚ ਹੀ ਨਵਾਂ ਤੇ ਵਿੱਚ ਹੀ ਐਕਸਪੋਰਟ ਸਰਪਲਸ ਦਾ ਮਾਲ ਹੈ। ਲਓ ਜੀ, ਬ੍ਰਾਂਡਡ ਜੈਕਟਾਂ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀਆਂ ਸੋਹਣੀਆਂ ਜੈਕਟਾਂ ਇਹ, ਚੰਗੇ ਚੰਗੇ ਸੋਹਣੇ ਸੋਹਣੇ ਬ੍ਰਾਂਡ ਨੇ ਇਹ।
200-200 ਰੁਪਏ।
ਸਿਰਫ 200 ਰੁਪਏ ਦੇ ਵਿੱਚ ਬਾਈ ਇਹ ਦੇ ਰਿਹਾ ਹੈ। ਅੱਛਾ, ਛੋਟੇ ਪੀਸ ਵੀ ਬੱਚਿਆਂ ਦੇ ਵੀ ਹੈਗੇ ਆ?
ਹਾਂਜੀ, ਬੱਚਿਆਂ ਦੇ।
ਅੱਛਾ, ਇਹ ਵੀ ਇਸੇ ਰੇਟ 'ਚ ਹੈ?
ਹਾਂਜੀ, ਇਹ ਵੀ ਇਸੇ ਰੇਟ 'ਚ ਜੀ।
ਲੋ ਜੀ, ਆਹ ਦੇਖੋ, ਨਿੱਕੇ ਨਿੱਕੇ ਪੀਸ, ਬੜੇ ਸੋਹਣੇ ਪੀਸ ਤੁਸੀਂ ਇੱਥੋਂ ਲਿਜਾ ਸਕਦੇ ਹੋ ਸਿਰਫ 200 ਰੁਪਏ ਦੇ ਵਿੱਚ। ਹਰ ਆਈਟਮ ਹੈਗੀ ਹੈ। ਇਹ ਗਰਮ ਮਾਲ ਹੈ ਜੀ, ਸਰਦੀਆਂ ਦੇ ਵਿੱਚ ਇਹਦੀ ਬਹੁਤ ਰਿਕੁਆਇਰਮੈਂਟ ਰਹਿੰਦੀ ਹੈ ਹਰੇਕ ਨੂੰ। ਜਿਵੇਂ ਹੁਣ ਠੁੱਠੁਰਦੀ ਜਿਹੜੀ ਸਰਦੀ ਸ਼ੁਰੂ ਹੋ ਚੁੱਕੀ ਹੈ, ਇਹ
ਕੋਈ ਵੇਚਣ ਵਾਸਤੇ ਵੀ ਚਾਹਵਾਨ ਹੋਵੇ ਕੰਮ ਕਰਨ ਦਾ, 1000 ਪੀਸ, 500 ਪੀਸ ਚਾਹੀਦਾ, ਮੈਂ ਐਟ the spot ਦੇ ਦੂੰਗਾ ਜੀ।
ਅੱਛਾ, ਤੁਸੀਂ ਯਾਨੀ ਕਿ ਵੱਡੇ ਲੈਵਲ ਤੇ ਕੰਮ ਕਰਦੇ ਹੋ, ਹੋਲਸੇਲਰ ਹੋ?
ਹਾਂ, ਜਿੰਨਾ ਵੀ ਚਾਹੀਦਾ ਬੰਦੇ ਨੂੰ।
ਬਲਕ ਦੇ ਵਿੱਚ ਅਗਰ ਤੁਸੀਂ ਮਾਲ ਖਰੀਦਣਾ ਹੋਵੇ, ਅਗਰ ਤੁਸੀਂ ਖੁਦ ਕੰਮ ਕਰਦੇ ਹੋ, ਪਿੰਡਾਂ ਦੇ ਵਿੱਚ ਕਿਤੇ ਵੀ ਸੇਲਾਂ ਲਾਉਣੇ ਹੋ, ਤਾਂ ਇਹਨਾਂ ਕੋਲ ਵੱਡੇ ਲੈਵਲ ਤੇ ਤੁਸੀਂ ਮਾਲ ਲੈ ਕੇ ਜਾ ਸਕਦੇ ਹੋ।
ਹਾਂਜੀ ਹਾਂਜੀ।
ਵੱਡਾ ਇਹ ਬਲਕ ਦੇ ਵਿੱਚ ਪਰਚੇਜ ਕਰਦੇ ਨੇ।
ਜਿੰਨਾ ਵੀ ਮਤਲਬ ਕਿ ਲੈ ਸਕਦਾ ਹਾਂਜੀ ਹਾਂਜੀ, ਸਰਦੀਆਂ ਲੋਅਰ।
ਲੋਅਰ ਵੀ ਹੈਗੇ ਨੇ, ਸਰਦੀਆਂ ਵਾਲੇ ਲੋਅਰ ਨੇ ਜੀ ਇਹ? ਲੋ ਜੀ, ਐਕਸਪੋਰਟ ਤੇ ਸਰਪਲਸ ਦਾ ਮਾਲ ਹੁੰਦਾ ਜੀ ਇਹ। ਇਹਦੇ ਵਿੱਚ ਫਰੈਸ਼ ਦਾ ਵੀ ਹੈਗਾ, ਸਾਰਾ ਰਲਿਆ ਮਿਲਿਆ।
ਹਾਂਜੀ।
ਔਰ ਬੜੇ ਸੋਹਣੇ ਸੋਹਣੇ ਪੀਸ ਨੇ, ਤੁਸੀਂ ਆ ਕੇ ਜਲਦੀ ਆਓ ਤੇ ਛਾਂਟ ਲਓ ਆਪਣੀ ਪਸੰਦ ਦੇ ਪੀਸ। ਦੇਖੋ, ਮਾਲ ਬਾਈ ਨੇ ਬਹੁਤ ਧਰਿਆ ਹੈਗਾ। ਇਸ ਤੋਂ ਇਲਾਵਾ ਵੀ ਬਾਈ ਕਹਿੰਦਾ ਹੋਰ ਬਹੁਤ ਸਟਾਕ ਸਾਡੇ ਕੋਲ ਪਿਆ ਹੈ। ਤੁਸੀਂ ਬਲਕ ਦੇ ਵਿੱਚ ਵੀ ਮਾਲ ਜਾ ਸਕਦੇ ਹੋ।
ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ ਜੀ।
ਤੇ ਤੁਸੀਂ ਐਡਰੈਸ ਦੱਸੋ ਰਕੇਸ਼ ਜੀ, ਕਿੱਥੇ ਹੈ?
ਇਹ ਐਡਰੈਸ ਹੈਗਾ ਜੀ ਆਪਣਾ ਪੀਐਨਬੀ ਰੋਡ, ਨੀਅਰ ਡਾਕਟਰ ਕ੍ਰਿਸ਼ਨ ਦਾ ਹਸਪੀਟਲ।
ਜੀ।
ਠੀਕ ਹੈ, SBI ATM ਦੇ ਬਿਲਕੁਲ ਸਾਹਮਣੇ ਹੈ।
SBI ਦਾ ਜਿਹੜਾ ਉਹ ATM ਹੈ ਤੇ LIC ਦੇ ਨੇੜੇ ਹੈ।
ATM ਹੈ ਜੀ। ਹਾਂਜੀ, LIC bank ਦੇ ਨੇੜੇ ਹੈ।
ਬਿਲਕੁਲ ਜੀ, ਤੁਸੀਂ PNB road ਤੇ ਡਾਕਟਰ ਕਿਸ਼ਨ ਦੇ ਆਹ ਜਿਹੜਾ ਕਲੀਨਿਕ ਹੈ ਉਸ ਦੇ ਕੋਲ ਤੇ LIC ਦੇ ਦਫ਼ਤਰ ਦੇ ਨੇੜੇ ਇਸ ਬਾਈ ਦੇ ਲਾਈ ਹੋਈ ਹੈ ਸੇਲ ਜੀ। ਦੁਕਾਨ ਦੇ ਬਾਹਰ ਟੈਂਟ ਲਾ ਕੇ ਰੱਖਿਆ ਮਾਲ, ਬਲਕ ਦੇ ਵਿੱਚ ਮਾਲ ਇਹਦੇ ਕੋਲ ਹੈਗਾ, ਜਿੰਨਾ ਮਰਜ਼ੀ ਤੁਸੀਂ ਲਓ ਜੀ। ਘੈਂਟ ਘੈਂਟ ਬ੍ਰਾਂਡ ਦੀਆਂ ਇਹਨਾਂ ਕੋਲ ਆਹ ਆਈਟਮਾਂ ਹੈਗੀਆਂ ਨੇ, ਆ ਕੇ ਲਓ ਤੁਸੀਂ।
ਜਿੰਨਾ ਵੀ ਤੁਸੀਂ ਲੈ ਸਕਦੇ ਹੋ ਜੀ, ਕੋਈ ਚੱਕਰ ਨਹੀਂ, ਐਟ the spot ਦਿੱਤਾ ਜਾਊਗਾ ਹਾਂਜੀ ਹਾਂ।
ਹਰ ਚੀਜ਼ 200 ਰੁਪਏ ਦੇ ਵਿੱਚ।